ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਸਮਾਨਾਰਥਕ ਸ਼ਬਦ। ਸੋ ਲਾਸਟ ਵੀਡੀਓ ਵਿੱਚ ਆਪਾਂ ਨੇ ਬਹੁਅਰਥਕ ਸ਼ਬਦ ਕੀਤੇ ਸੀਗੇ, ਜਿਹੜਾ ਕੀ ਆਪਣਾ ਜਿਹੜਾ ਅਰਥਬੋਧ ਨਾਲ ਸੰਬੰਧਿਤ ਉਹਦਾ ਫਸਟ ਪਾਰਟ ਸੀਗਾ। ਸੋ ਅੱਜ ਆਪਾਂ ਉਹਦਾ ਸੈਕਿੰਡ ਪਾਰਟ ਲੈ ਕੇ ਆਏ ਹਾਂ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰ ਰਹੇ ਹਾਂ ਸਮਾਨਾਰਥਕ ਸ਼ਬਦ। ਸੋ ਜਿਹੜੇ ਬੱਚੇ ਨੇ ਮੇਰੀ ਪਹਿਲੀ ਕੋਈ ਵੀ ਕਲਾਸਿਸ ਨਹੀਂ ਦੇਖੀ ਜਾਂ ਪਹਿਲੀ ਵਾਰ ਮੇਰੀ ਵੀਡੀਓ ਨੂੰ ਵੇਖ ਰਿਹਾ, ਉਹ ਮੇਰੇ ਚੈਨਲ 'ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਤਾਂ ਕਿ ਤੁਹਾਨੂੰ ਕੀ ਹੈ ਜਿਹੜੀ ਪੰਜਾਬੀ ਦੀ ਗ੍ਰਾਮਰ ਹੈ ਉਹ ਬਿਲਕੁਲ ਬੇਸਿਕ ਤੋਂ ਕੀ ਆਪਾਂ ਨੇ ਕਲੀਅਰ ਕੀਤੀ ਹੈ। ਸੋ ਅੱਜ ਦੀ ਵੀਡੀਓ ਨੂੰ ਸਕਿਪ ਕੀਤੇ ਅੰਤ ਤੱਕ ਬਣੇ ਰਹਿਣਾ। ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ ਪੀਡੀਐਫ ਹੈ ਮੈਂ ਮੇਰੀ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ, ਉਹ ਤੋਂ ਤੁਸੀਂ ਕੀ ਹੈ ਡਾਊਨਲੋਡ ਕਰ ਸਕਦੇ ਹੋ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਆਫ ਆਲ ਆਪਾਂ ਜਾਣਦੇ ਹਾਂ ਪਹਿਲਾਂ ਵੀ ਸਮਾਨਾਰਥਕ ਸ਼ਬਦ ਦਾ ਮੀਨਿੰਗ ਕੀ ਹੁੰਦਾ। ਕਹਿੰਦਾ ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ ਕਿ ਇੱਕ ਹੀ ਸ਼ਬਦ ਦੇ ਵੱਖ-ਵੱਖ ਪ੍ਰਸੰਗਾਂ ਵਿੱਚ ਵੱਖ-ਵੱਖ ਅਰਥ ਹੁੰਦੇ ਨੇ। ਇਹ ਗੱਲ ਆਪਾਂ ਪਹਿਲਾਂ ਹੀ ਜਾਣਦੇ ਹਾਂ ਵੀ ਜਿਹੜਾ ਆਪਣੇ ਕੋਲ ਇੱਕ ਸ਼ਬਦ ਹੈ ਉਹਦੇ ਕੀ ਹੈ ਵੱਖ-ਵੱਖ ਪ੍ਰਸੰਗਾਂ ਵਿੱਚ ਵੱਖ-ਵੱਖ ਅਰਥ ਹੁੰਦੇ ਨੇ, ਜਿਹੜੇ ਆਪਾਂ ਕੀ ਹੈ ਲਾਸਟ ਕਲਾਸ ਵਿੱਚ ਆਪਾਂ ਨੇ ਕੀਤਾ ਸੀ ਵੀ ਜਿਵੇਂ ਆਪਾਂ ਨੇ ਬਹੁਅਰਥਕ ਸ਼ਬਦ ਵੀ ਇੱਕ ਹੀ ਸ਼ਬਦ ਦੇ ਆਪਾਂ ਅਲੱਗ-ਅਲੱਗ ਕਿਵੇਂ ਮੀਨਿੰਗ ਉਹਨਾਂ ਦੇ ਮਤਲਬ ਚੇਂਜ ਹੋ ਜਾਂਦੇ ਨੇ ਵਾਕ ਦੇ ਅਕੋਰਡਿੰਗ। ਇਸੇ ਤਰ੍ਹਾਂ ਕਹਿੰਦੇ ਇੱਕ ਹੀ ਅਰਥ ਨੂੰ ਪ੍ਰਗਟਾਉਣ ਲਈ ਕਈ ਕਈ ਸ਼ਬਦ ਹੁੰਦੇ ਨੇ। ਹੁਣ ਸਮਾਨਾਰਥਕ ਸ਼ਬਦ ਕੀ ਹੁੰਦੇ ਨੇ? ਜਦੋਂ ਆਪਾਂ ਇੱਕ ਹੀ ਜਿਹੜਾ ਅਰਥ ਨੂੰ ਪ੍ਰਗਟਾਉਣ ਲਈ ਅਲੱਗ-ਅਲੱਗ ਸ਼ਬਦਾਂ ਦੀ ਵਰਤੋਂ ਕਰਦੇ ਹਾਂ। ਕੁਝ ਵੱਖ-ਵੱਖ ਸ਼ਬਦ ਬਿਲਕੁਲ ਇੱਕ ਹੀ ਤਰ੍ਹਾਂ ਦੇ ਅਰਥ ਰੱਖਦੇ ਹਨ, ਪਰ ਬਹੁਤੀ ਵਾਰ ਸਮਾਨਾਰਥਕ ਅਰਥ ਕੀ ਹੈ ਸਮਝੇ ਜਾਂਦੇ ਸ਼ਬਦ ਕੇਵਲ ਕੀ ਕੀ ਹੁੰਦੇ ਨੇ ਜੀ, ਕੇਵਲ ਨੇੜੇ ਤੇੜੇ ਦੇ ਕਹਿੰਦੇ ਅਰਥਾਂ ਨੂੰ ਹੀ ਪ੍ਰਗਟਾਉਂਦੇ ਨੇ। ਵੀ ਕਈ ਵਾਰ ਆਪਾਂ ਸਮਾਨ ਅਰਥ ਵਰਤ ਲੈਂਦੇ ਹਾਂ, ਉਹ ਕੀ ਆ ਉਹ ਜਿਹੜੇ ਉਹਦੇ ਨੇੜੇ ਤੇੜੇ ਜਿਹੜੇ ਮੀਨਿੰਗ ਹੁੰਦਾ ਉਹਨੂੰ ਕੀ ਹੈ ਪ੍ਰਗਟਾਉਂਦੇ ਨੇ। ਪਹਿਲੀ ਤਰ੍ਹਾਂ ਦੇ ਸਮਾਨਾਰਥਕ ਸ਼ਬਦਾਂ ਦੀਆਂ ਕੁਝ ਉਦਾਹਰਨਾਂ ਇਸ ਪ੍ਰਕਾਰ ਹਨ, ਜਿਵੇਂ ਦੇਖੋ ਜੀ, ਯਤਨ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਕੋਸ਼ਿਸ਼। ਡਰ ਨੂੰ ਕੀ ਕਹਿ ਦਿੰਦੇ ਹਾਂ ਆਪਾਂ? ਭੈ। ਜਲ ਨੂੰ ਕੀ ਕਹਿ ਦਿੰਦੇ ਹਾਂ? ਪਾਣੀ। ਅਤੇ ਉੱਘਾ ਨੂੰ ਕਹਿ ਦਿੰਦੇ ਹਾਂ ਮਸ਼ਹੂਰ। ਉੱਤਰ ਨੂੰ ਕੀ ਕਹਿ ਦਿੰਦੇ ਹਾਂ? ਜਵਾਬ। ਇਹ ਕੀ ਹੈ? ਇਹ ਉਹ ਸ਼ਬਦ ਨੇ ਜਿਨ੍ਹਾਂ ਦੇ ਕੀ ਹੈ ਜਿਹੜੇ ਅਰਥ ਨੇ ਨੇੜੇ ਤੇੜੇ ਨੇ। ਜਿਵੇਂ ਯਤਨ ਨੂੰ ਆਪਾਂ ਕਈ ਵਾਰ ਕੋਸ਼ਿਸ਼ ਵੀ ਯੂਜ਼ ਕਰ ਲੈਂਦੇ ਹਾਂ, ਡਰ ਨੂੰ ਆਪਾਂ ਭੈ ਵੀ ਯੂਜ਼ ਕਰ ਲੈਂਦੇ ਹਾਂ, ਜਲ ਨੂੰ ਆਪਾਂ ਪਾਣੀ ਵੀ, ਉੱਘਾ ਨੂੰ ਮਸ਼ਹੂਰ ਵੀ ਅਤੇ ਉੱਤਰ ਨੂੰ ਆਪਾਂ ਜਵਾਬ ਵੀ ਕਹਿ ਦਿੰਦੇ ਹਾਂ। ਇਸੇ ਪ੍ਰਕਾਰ ਕਹਿੰਦਾ ਇੱਕੋ ਅਰਥ ਨੂੰ ਪ੍ਰਗਟਾਉਣ ਦੇ ਸ਼ਬਦ ਵੱਖ-ਵੱਖ ਸੋਮਿਆਂ ਤੋਂ ਆਏ ਹੁੰਦੇ ਨੇ। ਵੀ ਇਸੇ ਤਰ੍ਹਾਂ ਜਿਹੜੇ ਆਪਣੇ ਕੋਲੇ ਬਾਕੀ ਜਿਹੜੇ ਸ਼ਬਦ ਨੇ ਉਹਨਾਂ ਦੇ ਜਿਹੜੇ ਆਪਾਂ ਅਰਥ ਨੇ ਉਹਨਾਂ ਨੂੰ ਪ੍ਰਗਟਾਉਣ ਲਈ ਕੀ ਆ ਉਹ ਅਲੱਗ-ਅਲੱਗ ਸੋਮਿਆਂ ਤੋਂ ਆਏ ਹੁੰਦੇ ਨੇ। ਦੂਜੀ ਤਰ੍ਹਾਂ ਦੇ ਸ਼ਬਦ ਉਹ ਹੁੰਦੇ ਹਨ ਜਿਹੜੇ ਬਿਲਕੁਲ ਸਮਾਨਾਰਥਕ ਨਹੀਂ ਸਗੋਂ ਕੇਵਲ ਨੇੜੇ ਤੇੜੇ ਦੇ ਅਰਥ ਹੀ ਰੱਖਦੇ ਨੇ। ਵੀ ਦੂਜੀ ਤਰ੍ਹਾਂ ਦੇ ਉਹ ਸ਼ਬਦ ਹੁੰਦੇ ਨੇ ਜਿਹੜੇ ਕੀ ਹੈ ਮਤਲਬ ਕਿ ਨੇੜੇ ਤੇੜੇ ਦੇ ਅਰਥ ਰੱਖਦੇ ਨੇ, ਜਮੀ ਸਮਾਨਾਰਥਕ ਨਹੀਂ ਹੁੰਦੇ ਹੈਗੇ। ਜਿਵੇਂ ਉਚਾਟ ਨੂੰ ਆਪਾਂ ਉਦਾਸ ਵੀ ਕਹਿ ਦਿੰਦੇ ਹਾਂ, ਸਾਦੇ ਨੂੰ ਆਪਾਂ ਸਰਲ ਵੀ ਕਹਿ ਦਿੰਦੇ ਹਾਂ। ਇਹ ਉਹ ਸ਼ਬਦ ਨੇ ਜਿਹੜੇ ਕੀ ਹੈ ਵੀ ਜ਼ਿਆਦਾ ਬਿਲਕੁਲ ਸਮਾਨਾਰਥਕ ਨਹੀਂ, ਸਗੋਂ ਕਿ ਨੇੜੇ ਤੇੜੇ ਦੇ ਅਰਥ ਰੱਖਦੇ ਨੇ। ਜਿਵੇਂ ਉਚਾਟ ਕੀ ਹੁੰਦਾ? ਉਦਾਸ। ਸਾਦਾ ਕੀ? ਸਰਲ। ਮਤਲਬ ਕੀ ਹੈ, ਇਹ ਨੇੜੇ ਤੇੜੇ ਦੇ ਜਿਹੜੇ ਸਮਾਨਾਰਥਕ ਸ਼ਬਦ ਉਹ ਰੱਖਦੇ ਨੇ, ਬਟ ਬਿਲਕੁਲ ਸਮਾਨਾਰਥਕ ਸ਼ਬਦ ਨਹੀਂ ਹੈਗੇ। ਵਿਦਿਆਰਥੀ ਇਸ ਲਈ ਕਹਿੰਦਾ ਸਮਾਨਾਰਥਕ ਸ਼ਬਦਾਂ ਦੀ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ, ਵੀ ਇਸ ਲਈ ਆਪਾਂ ਨੂੰ ਕਿ ਜਿਹੜੇ ਸਮਾਨਾਰਥਕ ਸ਼ਬਦਾਂ ਦੀ ਜਾਣਕਾਰੀ ਜਿਹੜੀ ਹੈ ਕੀ ਹੋਣੀ ਬਹੁਤ ਜ਼ਰੂਰੀ ਹੈ। ਇਸ ਨਾਲ ਉਸਦੇ ਸ਼ਬਦ ਭੰਡਾਰ ਵਿੱਚ ਵਾਧਾ ਹੁੰਦਾ। ਹੁਣ ਜੇ ਆਪਣੇ ਕੋਲੇ ਇੱਕ ਵਰਡ ਨੂੰ ਯੂਜ਼ ਕਰਦੇ ਹੁਣ, ਜੇ ਇੱਕ ਸ਼ਬਦ ਨੂੰ ਯੂਜ਼ ਕਰਨ ਲਈ ਵੱਖ ਵੱਖ ਸ਼ਬਦ ਹੋਣਗੇ, ਤਾਂ ਹੀ ਆਪਣੀ ਜਿਹੜੀ ਡਿਕਸ਼ਨਰੀ ਜਾਂ ਆਪਣਾ ਵਿਆਕਰਨ ਦਾ ਭਾਗ ਉਹ ਕੀ ਹੈ, ਸਮਰਿੱਧ ਹੋਊਗਾ। ਕਿਉਂਕਿ ਜੇ ਆਪਣੇ ਕੋਲ ਇੱਕ ਸ਼ਬਦ ਨੂੰ ਪ੍ਰਗਟਾਉਣ ਲਈ ਅਰਥ ਹੋਣਗੇ, ਤਾਂ ਹੀ ਆਪਾਂ ਆਪਣੀ ਗੱਲ ਨੂੰ ਜਿਵੇਂ ਵਾਕ ਹੁੰਦਾ ਉਸਦੇ ਅਕੋਰਡਿੰਗ ਕੀ ਹੈ, ਮਤਲਬ ਆਪਾਂ ਯੂਜ਼ ਕਰ ਸਕਦੇ ਹਾਂ ਉਸ ਅਰਥ ਨੂੰ। ਉਹ ਪ੍ਰਸੰਗ ਅਨੁਸਾਰ ਆਪਣੇ ਭਾਵਾਂ ਨੂੰ ਕਿ ਪ੍ਰਗਟ ਕਰਨ ਲਈ ਨੇੜੇ ਦੇ ਅਰਥ ਰੱਖਦੇ ਵੱਖ ਵੱਖ ਸ਼ਬਦਾਂ ਨੂੰ ਕਿ ਵਰਤ ਸਕਦਾ। ਜਿਹੜੀ ਮੈਂ ਗੱਲ ਹੁਣ ਸਮਝਾਈ ਹੈ, ਨੈਕਸਟ ਉਹੀ ਲਿਖੀ ਹੋਈ ਹੈ ਜੀ। ਦੂਜੇ, ਇੱਕ ਹੀ ਅਰਥ ਲਈ ਵੱਖ ਵੱਖ ਥਾਵਾਂ ਉੱਤੇ ਵੱਖ ਵੱਖ ਸ਼ਬਦ ਵਰਤਣ ਨਾਲ ਪੜ੍ਹਨ ਵੇਲੇ ਉਕੇਵਾਂ ਨਹੀਂ ਹੁੰਦਾ। ਵੀ ਕੀ ਹੈ, ਜਦੋਂ ਆਪਾਂ ਉਹ ਇੱਕ ਹੀ ਅਰਥ ਨੂੰ ਕੀ ਹੈ ਅਲੱਗ ਅਲੱਗ ਸ਼ਬਦਾਂ 'ਚ ਵਰਤਦੇ ਹਾਂ, ਉਹਦੇ ਨਾਲ ਕੀ ਜਿਹੜਾ ਕਿਹੜਾ ਉਕੇਵਾਂ ਹੈ ਜਾਂ ਮਤਲਬ ਕਿਊਰੀਓਸਿਟੀ ਉਹ ਖਤਮ ਨਹੀਂ ਹੁੰਦੀ, ਦੂਣਾ ਕੀ ਹੈ ਵਧੀਆ ਬਣਦੀ ਜਦੋਂ ਆਪਾਂ ਇੱਕ ਹੀ ਸ਼ਬਦ ਨੂੰ ਪ੍ਰਗਟਾਉਣ ਲਈ ਵੱਖ ਵੱਖ ਜਿਹੜੇ ਉਹਨਾਂ ਦੇ ਸ਼ਬਦ ਹੁੰਦੇ ਉਹਨਾਂ ਦੀ ਕੀ ਵਰਤੋਂ ਕਰਦੇ ਹਾਂ। ਹੇਠਾਂ ਪੰਜਾਬੀ ਦੇ ਕੁਝ ਚੋਣਵੇਂ ਸਮਾਨਾਰਥਕ ਸ਼ਬਦ ਨੇ। ਹੁਣ ਆਪਾਂ ਦੇਖੋ ਮੋਸਟ ਇੰਪੋਰਟੈਂਟ ਜਿਹੜੇ ਆਪਣੇ ਸਮਾਨਾਰਥਕ ਸ਼ਬਦ ਨੇ, ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ, ਜਿਹੜੇ ਤੁਹਾਡੀ ਐਗਜ਼ਾਮ ਦੇ ਰਿਲੇਟਿਵ ਬਹੁਤ ਜ਼ਿਆਦਾ ਇੰਪੋਰਟੈਂਟ। ਹੁਣ ਆਪਾਂ ਉਹੀ ਕੀ ਆ ਜਿਹੜੇ ਸਮਾਨਾਰਥਕ ਸ਼ਬਦ ਲੈ ਕੇ ਆਏ ਹਾਂ। ਫਸਟ ਦੇਖੋ ਜੀ, ਫਸਟ ਹੈਗਾ ਉਸਤਤ। ਉਸਤਤ ਕੀ ਹੁੰਦਾ ਜੀ? ਉਹਨੂੰ ਆਪਾਂ ਉਪਮਾ, ਸ਼ਲਾਘਾ, ਪ੍ਰਸ਼ੰਸਾ ਜਾਂ ਵਡਿਆਈ ਕਹਿ ਦਿੰਦੇ ਹਾਂ। ਉਸਤਤ ਕੀ ਹੁੰਦਾ? ਉਪਮਾ ਕਰਨੀ, ਸ਼ਲਾਘਾ, ਪ੍ਰਸ਼ੰਸਾ ਜਾਂ ਵਡਿਆਈ। ਇਹ ਕੀ ਹੈ? ਸਾਰੇ ਕੀ ਨੇ? ਸਮਾਨਾਰਥਕ ਸ਼ਬਦ ਨੇ ਉਸਤਤ ਦੇ। ਸੈਕਿੰਡ ਹੈਗਾ ਜੀ ਉਚਿਤ। ਉਚਿਤ ਨੂੰ ਆਪਾਂ ਠੀਕ, ਯੋਗ, ਢੁਕਵਾਂ ਵੀ ਕਹਿ ਦਿੰਦੇ ਹਾਂ। ਨੈਕਸਟ ਹੈਗਾ ਜੀ ਆਪਣਾ ਉਜੱਡ। ਉੱਜੜ ਕੀ ਹੁੰਦਾ ਜੀ? ਅੱਖੜ, ਗਵਾਰ ਜਾਂ ਮੂਰਖ। ਆਪਾਂ ਕਈ ਵਾਰ ਕਹਿੰਦੇ ਵੀ ਤਾਂ ਪੂਰਾ ਉੱਜੜ ਹੀ ਹੈਗਾ। ਉੱਜੜ ਦਾ ਮਤਲਬ ਕੀ ਹੈਗਾ? ਵੀ ਕੀ ਹੈ, ਅੱਖਰ, ਗਵਾਰ ਜਾਂ ਮੂਰਖ। ਉਹਦੇ ਲਈ ਆਪਾਂ ਇੱਕ ਸ਼ਬਦ ਵਰਤ ਲੈਂਦੇ ਹਾਂ। ਨੈਕਸਟ ਹੈਗਾ ਜੀ ਉੱਜਲ। ਉੱਜਲ ਕੀ ਹੈ? ਸਾਫ਼ ਜਾਂ ਨਿਰਮਲ। ਉੱਜਲ ਕੀ ਹੈ? ਸਾਫ਼ ਜਾਂ ਨਿਰਮਲ। ਨੈਕਸਟ ਆਪਣਾ ਵਰਡ ਹੈਗਾ ਜੀ ਉਜਾਲਾ। ਉਜਾਲਾ ਨੂੰ ਕੀ ਕਹਿ ਦਿੰਦੇ ਆ? ਚਾਨਣ, ਪ੍ਰਕਾਸ਼, ਲੋ ਜਾਂ ਰੋਸ਼ਨੀ। ਇਹ ਕਿਹੜੇ ਸਮਾਨਾਰਥਕ ਸ਼ਬਦ ਨੇ ਉਜਾਲਾ ਦੇ? ਚਾਨਣ, ਰੋ ਪ੍ਰਕਾਸ਼, ਲੋ ਜਾਂ ਰੋਸ਼ਨੀ। ਨੈਕਸਟ ਦੇਖੋ, ਨੈਕਸਟ ਹੈਗਾ ਉੱਤਮ। ਨੈਕਸਟ ਆਪਣੇ ਕੋਲ ਵਰਡ ਕੀ ਆ ਗਿਆ? ਉੱਤਮ। ਉਹਦੇ ਕਿਹੜੇ ਅਰਥ ਹੁੰਦੇ ਨੇ? ਚੰਗਾ, ਸ੍ਰੇਸ਼ਟ, ਵਧੀਆ। ਉੱਤਮ ਨੇ ਕਿਹੜੇ ਕਿਹੜੇ ਸ਼ਬਦ ਨੇ ਜੀ? ਚੰਗਾ, ਸ੍ਰੇਸ਼ਟ, ਵਧੀਆ। ਨੈਕਸਟ ਹੈਗਾ ਉੱਦਮ। ਉੱਦਮ ਨੂੰ ਕੀ ਕਹਿੰਦੇ ਨੇ ਆਪਾਂ? ਉਪਰਾਲਾ, ਯਤਨ ਜਾਂ ਕੋਸ਼ਿਸ਼। ਉੱਦਮ ਨੂੰ ਕੀ ਕਹਿੰਦੇ ਨੇ? ਉਪਰਾਲਾ, ਯਤਨ ਜਾਂ ਕੋਸ਼ਿਸ਼। ਨੈਕਸਟ ਵਰਡ ਹੈਗਾ ਆਪਣੇ ਕੋਲੇ ਉਦਾਸ। ਉਹ ਕੀ ਹੁੰਦਾ ਜੀ?
ਚਿੰਤਿਤ, ਫਿਕਰਮੰਦ, ਪਰੇਸ਼ਾਨ, ਨਿਰਾਸ਼ ਤੇ ਉਪਰਾਮ। ਇਹ ਸਾਰੇ ਕੀ ਨੇ? ਇਹ ਸਾਰੇ ਸਮਾਨਾਰਥਕ ਸ਼ਬਦ ਨੇ ਜੀ ਉਦਾਸ ਦੇ। ਚਿੰਤਤ, ਫਿਕਰਮੰਦ, ਪਰੇਸ਼ਾਨ, ਨਿਰਾਸ਼ ਅਤੇ ਉਪਰਾਮ। ਨੈਕਸਟ ਵਰਡ ਹੈਗਾ ਆਪਣੇ ਕੋਲੇ ਉੱਨਤੀ। ਉੱਨਤੀ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਉੱਨਤੀ ਨੂੰ ਆਪਾਂ ਕਹਿ ਦਿੰਦੇ ਹਾਂ ਤਰੱਕੀ, ਵਿਕਾਸ, ਖੁਸ਼ਹਾਲੀ ਤੇ ਪ੍ਰਗਤੀ। ਨੈਕਸਟ ਆਪਣਾ ਵਰਡ ਹੈ ਜੀ ਉਪਕਾਰ। ਉਪਕਾਰ ਨੂੰ ਆਪਾਂ ਕੀ ਕਹਿੰਦੇ ਨੇ? ਭਲਾਈ, ਨੇਕੀ, ਅਹਿਸਾਨ, ਮਿਹਰਬਾਨੀ। ਨੈਕਸਟ ਵਰਡ ਹੈਗਾ ਆਪਣਾ ਉਪਯੋਗ, ਉਹਦੀ ਹੁੰਦਾ ਜੀ ਵਰਤੋਂ, ਲਾਭ। ਨੈਕਸਟ ਆਪਣਾ ਵਰਡ ਹੈ ਉਮੰਗ, ਉਹ ਕੀ ਹੁੰਦਾ? ਤਾਂਘ, ਇੱਛਾ, ਉਤਸ਼ਾਹ, ਚਾਅ। ਇਹ ਕੀ ਨੇ ਆਪਣੇ ਸਾਰੇ ਜਿਹੜੇ ਉਮੰਗ ਦੇ ਸਮਾਨਾਰਥਕ ਸ਼ਬਦ ਨੇ। ਜਿਵੇਂ ਤਾਂਘ ਨੂੰ ਵੀ ਆਪਾਂ ਉਮੰਗ ਨਾਲ ਰਿਲੇਟ ਕਰਦੇ ਹਾਂ, ਇੱਛਾ ਵੀ ਉਹੀ ਹੁੰਦਾ ਉਮੰਗ, ਉਤਸ਼ਾਹ ਵੀ ਉਮੰਗ ਹੁੰਦਾ ਤੇ ਚਾਅ ਵੀ ਆਪਣਾ ਉਮੰਗ ਦਾ ਮਤਲਬ ਕੀ ਹੈ? ਸਮਾਨਾਰਥਕ ਸ਼ਬਦ ਨੇ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਵਰਡ ਹੈ ਜੀ ਉਲਟਾ। ਨੈਕਸਟ ਆਪਣਾ ਵਰਡ ਕੀ ਹੈ? ਉਲਟਾ। ਉਲਟੇ ਨੂੰ ਆਪਾਂ ਮੁੱਦਾ ਵੀ ਕਹਿ ਦਿੰਦੇ ਹਾਂ, ਪੁੱਠਾ ਵੀ ਤੇ ਵਿਰੁੱਧ ਵੀ ਕਹਿ ਦਿੰਦੇ ਹਾਂ। ਉਲਟਾ ਦਾ ਕੀ ਮੀਨਿੰਗ ਹੁੰਦੇ ਨੇ? ਮੁੱਦਾ, ਪੁੱਠਾ ਤੇ ਵਿਰੁੱਧ। ਨੈਕਸਟ ਵਰਡ ਹੈਗਾ ਜੀ ਊਣਾ। ਨੈਕਸਟ ਆਪਣਾ ਵਰਡ ਹੈ ਊਣਾ। ਊਣਾ ਨੂੰ ਕਹਿੰਦੇ ਓਛਾ, ਅਧੂਰਾ ਜੇ ਅਪੂਰਨ। ਊਣਾ, ਓਛਾ, ਅਧੂਰਾ ਤੇ ਅਪੂਰਨ। ਨੈਕਸਟ ਵਰਡ ਹੈਗਾ ਓਪਰਾ। ਓਪਰਾ ਕਿਹੜਾ ਹੁੰਦਾ ਜੀ? ਬੇਗਾਨਾ, ਪਰਾਇਆ, ਬਾਹਰਲਾ ਤੇ ਗੈਰ। ਇਹ ਕੀ ਹੈ? ਸਾਰੇ ਓਪਰਾ ਦੇ ਸਮਾਨਾਰਥਕ ਸ਼ਬਦ ਨੇ ਜੀ। ਨੈਕਸਟ ਵਰਡ ਹੈਗੇ ਔਕੜ। ਔਕੜ ਕੀ ਹੁੰਦਾ ਜੀ? ਔੜਕ ਜੀ, ਸੌਰੀ ਜੀ, ਔੜਕ ਸ਼ਬਦ ਦਾ ਕੀ ਅਰਥ ਹੁੰਦਾ ਹੈ? ਅਖੀਰ, ਅੰਤ ਤੇ ਛੱਕੜ। ਨੈਕਸਟ ਵਰਡ ਹੈਗਾ ਆਪਣੇ ਕੋਲੇ ਅਕਲ। ਅਕਲ ਕੀ ਹੁੰਦਾ ਜੀ? ਨੈਕਸਟ ਆਪਣੇ ਕੋਲ ਵਰਡ ਹੈ ਅਕਲ, ਉਹਦਾ ਕੀ ਅਰਥ ਹੁੰਦੇ ਨੇ ਜੀ? ਮੱਤ, ਸਮਝ ਤੇ ਸਿਆਣਪ। ਨੈਕਸਟ ਵਰਡ ਹੈ ਆਪਣੇ ਕੋਲੇ ਆਕਾਸ਼, ਉਹਦੇ ਕੀ ਅਰਥ ਹੁੰਦੇ ਨੇ ਜੀ? ਆਸਮਾਨ, ਗਗਨ, ਅੰਬਰ ਤੇ ਅਰਸ਼। ਨੈਕਸਟ ਹੈ ਜੀ ਅੰਬਾਣਾ। ਅੰਬਾਣਾ ਕੀ ਹੁੰਦਾ ਜੀ? ਨਿਆਣਾ, ਅਣਜਾਣ, ਬੇਸਮਝ। ਨੈਕਸਟ ਹੈਗਾ ਆਪਣੇ ਕੋਲ ਵਰਡ ਅੱਡਰਾ। ਅੱਡਰ ਦੇ ਕੀ ਅਰਥ ਹੁੰਦੇ ਨੇ? ਅਲੱਗ, ਸੌਰੀ ਜੀ, ਵੱਖ, ਅਲੱਗ, ਜੁਦਾ ਤੇ ਭਿੰਨ। ਇਹ ਸਾਰਾ ਕੀ ਹੁੰਦਾ ਜੀ? ਅੱਡਰਾ। ਨੈਕਸਟ ਵਰਡ ਹੈਗਾ ਅੰਤਰ। ਅੰਤਰ ਦੇ ਕੀ ਅਰਥ ਹੁੰਦੇ? ਭੇਦ, ਫਿਕਰ ਤੇ ਵਿੱਥ। ਨੈਕਸਟ ਵਰਡ ਆਪਣੇ ਕੋਲ ਹੈਗਾ ਅਨਾਥ, ਉਹਦੇ ਕੀ ਅਰਥ ਹੁੰਦੇ ਨੇ? ਯਤੀਮ ਤੇ ਬੇਸਹਾਰਾ। ਨੈਕਸਟ ਵਰਡ ਆਪਣੇ ਕੋਲੇ ਆਰਾਮ। ਆਰਾਮ ਨਾਲ ਆਪਾਂ ਸ਼ਾਂਤੀ, ਚੈਨ ਤੇ ਟਿਕਾਅ ਵੀ ਕਹਿ ਦਿੰਦੇ ਹਾਂ। ਨੈਕਸਟ ਆਪਣਾ ਵਰਡ ਹੈ ਅਮੀਰ, ਉਹਨੂੰ ਆਪਾਂ ਧੰਨਵਾਨ, ਧਨਾਢ ਤੇ ਦੌਲਤਮੰਦ ਕੀ ਹੈ ਆਪਾਂ ਸਮਾਨਾਰਥਕ ਸ਼ਬਦ ਯੂਜ਼ ਕਰ ਲੈਂਦੇ ਹਾਂ। ਨੈਕਸਟ ਆਪਣਾ ਵਰਡ ਹੈਗਾ ਅਰਥ। ਅਰਥ ਨੂੰ ਕੀ ਕਹਿੰਦੇ ਨੇ? ਭਾਵ, ਮਤਲਬ, ਮਤਲਬ ਤੇ ਮਾਇਨਾ। ਇਹ ਕੀ ਹੈ? ਸਾਰੇ ਜਿਹੜੇ ਅਰਥ ਦੇ ਕੀ ਨੇ? ਸਮਾਨਾਰਥਕ ਸ਼ਬਦ ਨੇ। ਨੈਕਸਟ ਆਪਣਾ ਵਰਡ ਹੈ ਆਰੰਭ। ਆਰੰਭ ਨੂੰ ਕੀ ਕਹਿੰਦੇ ਨੇ? ਆਦਿ, ਸ਼ੁਰੂ, ਮੁੱਢ ਜਾਂ ਮੂਲ। ਇਹ ਸਾਰੇ ਕੀ ਨੇ? ਆਰੰਭ ਦੇ ਜਿਹੜੇ ਕੀ ਹੈ ਸਮਾਨਾਰਥਕ ਸ਼ਬਦ ਨੇ ਜੀ।
ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਹੈਗਾ ਸ਼ਬਦ ਅਲੌਕਿਕ। ਨੈਕਸਟ ਆਪਣਾ ਸ਼ਬਦ ਹੈਗਾ ਅਲੌਕਿਕ। ਉਹ ਕੀ ਹੁੰਦਾ ਜੀ? ਅਲੋਕਾਰ, ਅਨੋਖਾ, ਅਨੂਠਾ, ਅਦਭੁਤ ਤੇ ਬੇਮਿਸਾਲ। ਇਹ ਕੀ ਨੇ? ਸਾਰੇ ਅਲੌਕਿਕ ਸ਼ਬਦ ਦੇ ਸਮਾਨਾਰਥਕ ਸ਼ਬਦ ਨੇ। ਨੈਕਸਟ ਆ ਗਿਆ ਆਪਣੇ ਕੋਲ ਵਰਡ ਆਜ਼ਾਦੀ। ਆਜ਼ਾਦੀ ਦੇ ਕੀ? ਸੁਤੰਤਰ, ਸਵੈਧੀਨਤਾ, ਮੁਕਤੀ ਤੇ ਰਿਹਾਈ। ਇਹ ਕੀ ਨੇ? ਸਾਰੇ ਆਜ਼ਾਦੀ ਦੇ ਸਮਾਨਾਰਥਕ ਸ਼ਬਦ ਨੇ। ਨੈਕਸਟ ਹੈਗਾ ਆਪਣੇ ਵਰਡ ਕੋਲੇ ਆਥਣ। ਆਥਣ ਦੇ ਕੀ ਅਰਥ ਹੁੰਦੇ ਨੇ? ਸ਼ਾਮ, ਸੰਝ ਤੇ ਤਿਰਕਾਲਾਂ। ਇਹ ਸਾਰੇ ਕੀ ਨੇ? ਆਥਣ ਦੇ ਜਿਹੜਾ ਕੀ ਆਪਣੇ ਸਮਾਨਾਰਥਕ ਸ਼ਬਦ ਨੇ। ਨੈਕਸਟ ਵਰਡ ਆ ਗਿਆ ਆਪਣੇ ਕੋਲੇ ਆਦਰ। ਆਦਰ ਦੇ ਕੀ ਅਰਥ ਨੇ? ਮਾਣ, ਇੱਜ਼ਤ, ਵਡਿਆਈ, ਸਤਿਕਾਰ, ਆਓ ਭਗਤ। ਇਹ ਕੀ ਨੇ? ਸਾਰੇ ਆਦਰ ਦੇ ਕੀ ਹੈ? ਸਮਾਨਾਰਥੀ ਸ਼ਬਦ ਨੇ। ਨੈਕਸਟ ਵਰਡ ਆ ਆਪਣੇ ਕੋਲੇ ਔਖ। ਔਖ ਦੇ ਕੀ ਅਰਥ ਨੇ? ਬਿਪਤਾ, ਕਠਿਨਾਈ, ਦੁੱਖ, ਸਮੱਸਿਆ, ਰੁਕਾਵਟ, ਅੜਚਨ ਤੇ ਮੁਸ਼ਕਿਲ। ਇਹ ਸਾਰੇ ਕੀ ਨੇ? ਔਖ ਦੇ ਸਮਾਨਾਰਥੀ ਸ਼ਬਦ ਨੇ। ਨੈਕਸਟ ਦੇਖੋ, ਨੈਕਸਟ ਵਰਡ ਆਪਣੇ ਕੋਲੇ ਆ ਗਿਆ ਇਸਤਰੀ। ਹੁਣ ਇਸਤਰੀ ਦੇ ਕੀ ਅਰਥ ਹੁੰਦੇ ਨੇ ਜੀ ਸਮਾਨਾਰਥਕ? ਤੀਵੀਂ, ਔਰਤ, ਨਾਰੀ, ਜਨਾਨੀ, ਮਹਿਲਾ ਜਾਂ ਤਰੀਮ ਤਰੀਮਤ। ਇਹ ਹੁੰਦੇ ਨੇ ਸਾਰੇ ਇਸਤਰੀ ਦੇ ਸਮਾਨਾਰਥਕ ਸ਼ਬਦ। ਤਰੀਮਤ ਬਹੁਤ ਇੰਪੋਰਟੈਂਟ ਹੈ ਜੀ, ਕਈ ਵਾਰ ਇਹ ਆਪਾਂ ਨੂੰ ਤਰੀਮਤ ਪਾ ਕੇ ਇਹਦਾ ਸਮਾਨਾਰਥਕ ਸ਼ਬਦ ਪੁੱਛ ਲੈਂਦੇ ਨੇ ਪੇਪਰਾਂ 'ਚ। ਨੈਕਸਟ ਹੈਗਾ ਆਪਣੇ ਕੋਲੇ ਇਕਰਾਰ। ਇਕਰਾਰ ਦਾ ਕੀ ਅਰਥ ਹੁੰਦਾ ਜੀ? ਕੌਲ, ਬਚਨ, ਇਰਾਦਾ, ਪ੍ਰਣ ਤੇ ਪ੍ਰਤੀਗਿਆ। ਇਹ ਕੀ ਨੇ? ਸਾਰੇ ਇਕਰਾਰ ਦੇ ਸਮਾਨਾਰਥੀ ਸ਼ਬਦ ਨੇ। ਨੈਕਸਟ ਵਰਡ ਆ ਗਿਆ ਇਨਸਾਨ। ਇਨਸਾਨ ਦਾ ਸਮਾਨਾਰਥਕ ਕੀ ਹੁੰਦੇ ਨੇ ਜੀ? ਆਦਮੀ, ਬੰਦਾ, ਮਨੁੱਖ, ਪੁਰਖ, ਮਰਦ ਤੇ ਮਾਨਵ। ਨੈਕਸਟ ਆ ਗਿਆ ਵਰਡ ਆਪਣੇ ਕੋਲੇ ਮਮਤਾ, ਸਸਤਾ, ਸੋਰੀ ਜੀ, ਸਸਤਾ ਦੇ ਕੀ ਹੁੰਦੇ ਨੇ ਜੀ? ਸਵੱਲਾ, ਹੌਲਾ, ਹਲਕਾ, ਮਾਮੂਲੀ ਤੇ ਆਮ। ਇਹ ਕੀ ਨੇ? ਸਾਰੇ ਸਸਤਾ ਦੇ ਕੀ ਹੈ? ਸਮਾਨਾਰਥੀ ਨੇ। ਨੈਕਸਟ ਵਰਡ ਆਪਣੇ ਕੋਲੇ ਸੰਕੋਚ। ਸੰਕੋਚ ਦੇ ਕੀ ਅਰਥ ਹੁੰਦੇ ਨੇ ਜੀ ਸਮਾਨਾਰਥੀ? ਸੰਕੋਚ, ਸੰਗ, ਸ਼ਰਮ, ਝਿਜਕ ਤੇ ਲੱਜਿਆ। ਨੈਕਸਟ ਆਪਣਾ ਵਰਡ ਹੈ ਜੀ ਸੰਜੋਗ। ਸੰਜੋਗ ਦੇ ਕੀ ਅਰਥ ਹੁੰਦੇ ਨੇ ਜੀ? ਮੇਲ, ਸੰਗਮ, ਢੋ ਤੇ ਸਮਾਗਮ। ਨੈਕਸਟ ਵਰਡ ਆਪਣਾ ਕੀ ਆ ਗਿਆ ਜੀ? ਨੈਕਸਟ ਵਰਡ ਦੇਖੋ, ਜੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਨੈਕਸਟ ਆਪਣਾ ਵਰਡ ਹੈ ਸੰਤੋਖ। ਸੰਤੋਖ ਦਾ ਕੀ ਅਰਥ ਹੈ? ਸਬਰ, ਰੱਜ ਜਾਂ ਤ੍ਰਿਪਤੀ। ਨੈਕਸਟ ਵਰਡ ਆਪਣੇ ਕੋਲੇ ਸਭਿਅਤਾ, ਤਹਿਜੀਬ ਤੇ ਸ਼ਿਸ਼ਟਾਚਾਰ। ਨੈਕਸਟ ਵਰਡ ਆਪਣੇ ਕੋਲੇ ਸਵਾਰਥ। ਸਵਾਰਥ ਕੀ ਹੈ ਜੀ? ਗੌਂ, ਮਤਲਬ ਤੇ ਗਰਜ।
ਸਵਾਰ ਦੇ ਕੀ ਅਰਥ ਨੇ? ਗੌਂ, ਮਤਲਬ ਤੇ ਗਰਜ। ਨੈਕਸਟ ਵਰਡ ਆਪਣੇ ਕੋਲੇ ਸੂਖਮ, ਬਾਰੀਕ, ਨਾਜ਼ੁਕ, ਕਮਲ ਤੇ ਪਤਲਾ। ਇਹ ਕੀ ਨੇ? ਸਾਰੇ ਸੂਖਮ ਦੇ ਸਮਾਨਾਰਥੀ ਨੇ। ਨੈਕਸਟ ਵਰਡ ਹੈ ਸੋਹਣਾ, ਸੁੰਦਰ, ਖੂਬਸੂਰਤ, ਮਨੋਹਰ, ਆਕਰਸ਼ਕ, ਵਧੀਆ ਤੇ ਪਿਆਰਾ। ਇਹ ਸਾਰੇ ਕੀ ਸ਼ਬਦ ਨੇ? ਸੋਹਣਾ ਦੇ ਜਿਹੜੇ ਸਮਾਨਾਰਥੀ ਸ਼ਬਦ ਨੇ। ਸੋ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ ਇਹ, ਐਗਜ਼ਾਮ 'ਚ ਇਹਨਾਂ ਨੂੰ ਜ਼ਰੂਰ ਧਿਆਨ ਨਾਲ ਦੇਖ ਲਿਓ। ਨੈਕਸਟ ਦੇਖੋ, ਨੈਕਸਟ ਵਰਡ ਹੈਗਾ ਹੁਸ਼ਿਆਰ। ਨੈਕਸਟ ਆਪਣਾ ਵਰਡ ਕੀ ਹੈ? ਹੁਸ਼ਿਆਰ। ਉਹਦੇ ਕੀ ਅਰਥ ਨੇ? ਸਾਵਧਾਨ, ਚੁਕੰਨਾ, ਹੁਸ਼ਿਆਰ ਦੇ ਕੀ ਕੀ ਨੇ ਜੀ? ਸਾਵਧਾਨ, ਚੁਕੰਨਾ, ਸਜਗ, ਚਤਰ, ਚਲਾਕ ਤੇ ਸੁਜਾਨ। ਨੈਕਸਟ ਵਰਡ ਆਪਣੇ ਕੋਲੇ ਖਰਾਬ। ਖਰਾਬ ਦੇ ਕੀ ਅਰਥ ਹੁੰਦੇ ਨੇ ਜੀ? ਗੰਦਾ। ਖਰਾਬ ਦੇ ਕੀ ਸਮਾਨਾਰਥੀ ਸ਼ਬਦ ਨੇ? ਫਸਟ ਹੈ ਗੰਦਾ, ਸੈਕਿੰਡ ਹੈ ਮੰਦਾ, ਥਰਡ ਹੈ ਭੈੜਾ, ਫੋਰਥ ਹੈ ਬੁਰਾ। ਇਹ ਕੀ ਨੇ ਆਪਣੇ ਕੋਲੇ? ਖਰਾਬ ਦੇ ਸਮਾਨਾਰਥੀ ਸ਼ਬਦ ਨੇ ਜੀ। ਨੈਕਸਟ ਦੇਖੋ ਖੁਸ਼ਬੂ। ਨੈਕਸਟ ਆਪਣਾ ਵਰਡ ਹੈ ਖੁਸ਼ਬੂ, ਮਹਿਕ ਤੇ ਸੁਗੰਧ। ਨੈਕਸਟ ਹੈ ਖੁਸ਼ੀ। ਖੁਸ਼ੀ ਦੇ ਕੀ ਅਰਥ ਨੇ? ਪ੍ਰਸ਼ੰਸਾ, ਪ੍ਰਸੰਨਤਾ, ਆਨੰਦ ਤੇ ਸਰੂਰ। ਇਹ ਕੀ ਨੇ? ਸਾਰੇ ਖੁਸ਼ੀ ਦੇ ਸਮਾਨਾਰਥੀ ਸ਼ਬਦ ਨੇ। ਨੈਕਸਟ ਹੈਗਾ ਆਪਣੇ ਕੋਲ ਗਰੀਬੀ, ਕੰਗਾਲੀ, ਥੁੜ, ਨਿਰਧਨਤਾ, ਸਾਧਨਹੀਣਤਾ। ਇਹ ਕੀ ਨੇ? ਸਾਰੇ ਗਰੀਬੀ ਦੇ ਸਮਾਨਾਰਥੀ ਸ਼ਬਦ ਨੇ ਜੀ। ਨੈਕਸਟ ਹੈ ਗੁੱਸਾ। ਗੁੱਸੇ ਦੇ ਕੀ ਅਰਥ ਨੇ? ਕ੍ਰੋਧ, ਨਾਰਾਜ਼ਗੀ ਤੇ ਕਹਿਰ। ਨੈਕਸਟ ਹੈਗਾ ਜਾਨ। ਜਾਨ ਦੇ ਕੀ ਅਰਥ ਨੇ? ਜ਼ਿੰਦਗੀ, ਜੀਵਨ, ਪ੍ਰਾਣ ਤੇ ਜ਼ਿੰਦ। ਇਹ ਕੀ ਨੇ? ਸਾਰੇ ਜਾਨ ਦੇ ਸਮਾਨਾਰਥੀ ਸ਼ਬਦ ਨੇ। ਨੈਕਸਟ ਵਰਡ ਹੈ ਜਿਸਮ। ਜਿਸਮ ਕੀ ਹੈ? ਸਰੀਰ, ਤਨ, ਦੇਹ, ਬਦਨ, ਜੁੱਸਾ, ਕਾਇਆ ਤੇ ਵਜੂਦ। ਇਹ ਕੀ ਨੇ? ਸਾਰੇ ਜਿਸਮ ਦੇ ਸਮਾਨਾਰਥੀ ਸ਼ਬਦ ਨੇ ਜੀ। ਨੈਕਸਟ ਆਪਣਾ ਵਰਡ ਹੈ ਠਰਮਾ। ਇੰਪੋਰਟੈਂਟ ਵਰਡ ਹੈ ਠਰਮਾ। ਧੀਰਜ, ਸ਼ਾਂਤੀ, ਸਬਰ ਤੇ ਟਿਕਾ। ਇਹ ਕੀ ਹੈ? ਸਾਰਾ ਠਰਮਾ ਸ਼ਬਦ ਦੇ ਸਮਾਨਾਰਥੀ ਸ਼ਬਦ ਨੇ। ਨੈਕਸਟ ਹੈਗਾ ਤਾਕਤ। ਤਾਕਤ ਕੀ ਹੈ ਜੀ? ਸ਼ਕਤੀ, ਜ਼ੋਰ, ਬਲ ਤੇ ਸਮਰੱਥਾ। ਨੈਕਸਟ ਵਰਡ ਦੇਖੋ, ਨੈਕਸਟ ਆਪਣੇ ਕੋਲੇ ਦੋਸਤੀ। ਦੋਸਤੀ ਦੇ ਕੀ ਅਰਥ ਨੇ? ਯਾਰੀ, ਮਿੱਤਰਤਾ, ਸੱਜਣਤਾ। ਨੈਕਸਟ ਵਰਡ ਆਪਣੇ ਕੋਲੇ ਧਰਤੀ, ਜ਼ਮੀਨ, ਭੌਂ, ਭੂਮੀ ਤੇ ਪ੍ਰਿਥਵੀ। ਨੈਕਸਟ ਵਰਡ ਹੈ ਜੀ ਆਪਣੇ ਕੋਲ ਨਿਰਮਲ, ਸਾਫ਼, ਸ਼ੁੱਧ ਤੇ ਸੁਥਰਾ। ਨੈਕਸਟ ਵਰਡ ਹੈ ਪਤਲਾ। ਉਹਦੇ ਕੀ ਅਰਥ ਹੁੰਦੇ ਨੇ? ਮਾੜਾ, ਕਮਜ਼ੋਰ, ਦੁਰਬਲ, ਕੋਮਲ ਤੇ ਬਰੀਕ। ਨੈਕਸਟ ਵਰਡ ਆਪਣੇ ਕੋਲੇ ਬਹਾਦਰ, ਵੀਰ, ਸੂਰਮਾ, ਦਲੇਰ, ਬਲਵਾਨ ਤੇ ਵਰਿਆਮ। ਨੈਕਸਟ ਵਰਡ ਆ ਗਿਆ ਆਪਣੇ ਕੋਲੇ ਮਰਦ, ਸਹਾਇਤਾ, ਹਮਾਇਤ ਤੇ ਸਮਰਥਨ। ਇਹ ਕੀ ਨੇ? ਮਦਦ ਦੇ ਕੀ ਹੈ? ਸਮਾਨਾਰਥੀ ਸ਼ਬਦ ਨੇ ਜੀ। ਨੈਕਸਟ ਵਰਡ ਆਪਣੇ ਕੋਲੇ ਵਰਖਾ। ਉਹਦੇ ਕੀ ਅਰਥ ਹੁੰਦੇ ਨੇ? ਮੀਂਹ, ਬਾਰਿਸ਼ ਤੇ ਬਰਸਾਤ। ਇਹ ਕੀ ਨੇ? ਵਰ ਜਿਹੜਾ ਵਰਖਾ ਦੇ ਸਾਰੇ ਸਮਾਨਾਰਥੀ ਸ਼ਬਦ ਨੇ।
ਅੱਜ ਦਾ ਲਾਸਟ ਸ਼ਬਦ ਦੇਖੋ ਜੀ, ਲਾਸਟ ਸ਼ਬਦ ਹੈ ਕਿ ਵੈਰੀ। ਉਹਦੇ ਕੀ ਅਰਥ ਹੁੰਦਾ? ਵਿਰੋਧੀ, ਦੁਸ਼ਮਣ ਤੇ ਸ਼ਤਰੂ। ਇਹ ਸਾਰੇ ਕੀ ਨੇ ਆਪਣੇ ਕੋਲੇ? ਵੈਰੀ ਦੇ ਜਿਹੜੇ ਸਮਾਨਾਰਥੀ ਸ਼ਬਦ ਨੇ। ਸੋ ਇਹ ਸੀ ਜਿਹੜੇ ਆਪਣੇ TOP ਸਮਾਨਾਰਥੀ ਸ਼ਬਦ। ਮੈਂ ਉਮੀਦ ਕਰਦਾ ਕਿ ਤੁਹਾਨੂੰ ਸਾਰੇ ਜਿਹੜੇ ਆਪਣੇ ਅੱਜ ਦੀ ਕਲਾਸ ਹੈ, ਜੇ ਸਾਰੇ ਆਪਣੇ ਸਮਾਨਾਰਥੀ ਸ਼ਬਦ ਨੇ, ਉਹ ਬਿਲਕੁਲ ਵਧੀਆ ਤਰੀਕੇ ਨਾਲ ਸਮਝ ਆਏ ਹੋਣਗੇ। ਜੇ ਤੁਹਾਨੂੰ ਜ਼ਰੂਰਤ ਪੈ ਰਹੀ ਹੈ ਤਾਂ ਇਸ ਵੀਡੀਓ ਨੂੰ ਦੁਬਾਰੇ ਸ਼ੁਰੂ ਤੋਂ ਦੁਬਾਰੇ ਦੇਖੋ, ਤਾਂ ਕਿ ਤੁਹਾਨੂੰ ਕੀ ਇਹ ਸਾਰੇ ਜਿਹੜੇ ਆਪਣੇ ਸਮਾਨਾਰਥੀ ਸ਼ਬਦ ਨੇ ਉਹ ਵਧੀਆ ਤਰੀਕੇ ਨਾਲ ਸਮਝ ਆ ਜਾਣ। ਸੋ ਇਸ ਕਲਾਸ ਦੀ ਜੇ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਸੋ ਜੇ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਇੱਕ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਹੀ ਮੈਨੂੰ ਕੀ ਹੈ ਨੈਕਸਟ ਜਿਹੜੀ ਵੀਡੀਓ ਤੁਹਾਡੇ ਲਈ ਲਿਆਉਣ ਲਈ ਹੌਸਲਾ ਮਿਲਦਾ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਪੀਡੀਐਫ ਚਾਹੀਦੀ ਹੈ ਤਾਂ ਟੈਲੀਗ੍ਰਾਮ ਜੁਆਇਨ ਕਰ ਲਿਓ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। ਇੱਕ ਗੱਲ ਹੋਰ ਜੀ, ਦੇ ਜੇ ਤੁਸੀਂ ਕੁਝ ਪੁੱਛਣਾ ਹੋਵੇ, ਤੁਹਾਡੀ ਕੋਈ ਕੁਐਰੀ ਹੋਵੇ, ਤਾਂ ਤੁਸੀਂ ਮੈਨੂੰ ਮੇਰੇ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ। ਸਾਰਿਆਂ ਦਾ ਧੰਨਵਾਦ, thank you.